ਲਓ ਵੀ ਬੇਲੀਓ, ਅੱਜ ਉਹ ਗੋਰਾ ਆਇਆ ਵਾ ਜਿਹੜਾ ਫੋਰ ਬਾਈ ਫੋਰ ਟਰੈਕਟਰ ਵੀ ਖਬੋ ਦਿੰਦਾ ਤੇ ਪਾਸੇ ਹੋ ਕੇ ਬਹਿ ਜਾਂਦਾ ਵੀ ਆਪਦੀ ਜੇਸੀਬੀ ਲਿਆਓ ਤੇ ਟਰੈਕਟਰ ਕੱਢ ਲਓ। ਤੇ ਅੱਜ ਆਇਆ ਵਾ ਬਈ ਇਹ ਆਪਣੇ ਜਿਹੜੇ ਆ ਝੋਨੇ ਦੇ ਵਿੱਚ ਵਧਵੇਂ ਬੂਟੇ ਆ ਨਾ, ਇਹ ਕੱਢਣ ਆਇਆ। ਤੇ ਭਰਾਵਾਂ ਵਾਲਾ ਪਿਆਰ ਆ ਗੋਰੇ ਦੇ ਨਾਲ। ਤੇ ਵੈਸੇ ਤਾਂ ਬਾਈ ਆਪਾਂ ਬੀਜ ਜਿਹੜਾ ਹਰ ਸਾਲ ਝਾੜ ਕੇ ਰੱਖਦੇ ਹੁੰਨੇ ਆ, ਪਰ ਫਿਰ ਵੀ ਨਾ ਬਾਈ ਕਿਤੇ ਕਿਤੇ ਸਮੱਸਿਆ ਆ ਜਾਂਦੀ ਆ। ਹੈ ਗਿਣਤੀ ਦੇ ਬੂਟੇ ਹੀ ਆ, ਤੁਸੀਂ ਨਿਗਾਹ ਮਾਰ ਲਓ। ਪਰ ਇਹ ਆਇਆ ਵੀ ਬਾਈ ਜੇ ਆਪਾਂ ਸਾਫ਼ ਕਰ ਲਾਂਗੇ ਨਾ, ਇਹਨੂੰ ਕਢਾ ਦਾਂਗੇ ਹੁਣ, ਤੇ ਅਗਲੀ ਵਾਰੀ ਜਿਹੜੇ ਹੋਰ ਘਟ ਜਾਂਦੇ ਆ। ਪਿਛਲੇ ਤਿੰਨ ਚਾਰ ਸਾਲਾਂ ਤੋਂ ਆਪਾਂ ਬੀਜ ਜਿਹੜਾ ਬਾਈ ਝਾੜ ਕੇ ਰੱਖਦੇ ਹੁੰਨੇ ਆ ਤੇ ਇਹਦੇ ਨਾਲ ਬਾਈ ਬਹੁਤ ਘੱਟ ਸਮੱਸਿਆ ਆਉਂਦੀ ਆ। ਕਈ ਆਪਣੇ ਕਿਸਾਨ ਭਰਾਵਾਂ ਦੇ ਆਪਾਂ ਦੇਖਦੇ ਆ ਵੀ ਬਹੁਤ ਜ਼ਿਆਦਾ ਜਿਹੜੇ ਵਧਵੇਂ ਬੂਟੇ ਹੁੰਦੇ ਆ, ਉਹਦਾ ਕਾਰਨ ਕੀ ਰਹਿੰਦਾ ਬਈ ਆਪਾਂ ਨਾ ਮਸ਼ੀਨ ਦੇ ਵਿੱਚੋਂ ਹੀ ਬੀਜ ਰੱਖ ਲੈਂਦੇ ਆ। ਆਪਾਂ ਆਮ ਤੌਰ ਤੇ ਹੀ ਦੇਖਦੇ ਆ ਵੀ ਜਦੋਂ ਅੱਧਾ ਕੁ ਝੋਨਾ ਵੱਢਿਆ ਜਾਂਦਾ, ਆਪਾਂ ਕਹਿੰਦੇ ਨੇ ਵੀ ਹੁਣ ਟੈਂਕੀ ਜਿਹੜੀ ਸਾਫ਼ ਹੋ ਗਈ ਤੇ ਹੁਣ ਬੀਜ ਰੱਖ ਲਓ ਇਹਦੇ ਵਿੱਚੋਂ। ਪਹਿਲਾਂ ਅਸੀਂ ਵੀ ਬਾਈ ਐਂ ਕਰਦੇ ਹੁੰਦੇ ਸੀਗੇ, ਪਰ ਆਪਣੇ ਤਜਰਬੇਕਾਰ ਕਿਸਾਨ ਭਰਾ ਨੇ ਜਦੋਂ ਦਾ ਆਪਾਂ ਨੂੰ ਦੱਸਿਆ, ਕਿਉਂਕਿ ਬਾਈ ਮਸ਼ੀਨ ਪਹਿਲਾਂ ਹੋਰ ਕੋਈ ਵੈਰਾਈਟੀ ਵੱਢ ਕੇ ਆਈ ਹੁੰਦੀ ਆ, ਆਪਣੇ ਹੋਰ ਵੈਰਾਈਟੀ ਹੁੰਦੀ ਆ। ਜੇ ਥੋੜ੍ਹੇ ਮੋਟੇ ਦਾਣੇ ਵੀ ਰਹਿ ਜਾਣ ਤਾਂ ਉਹ ਜਿਹੜੇ ਪਨੀਰੀ ਦੇ ਵਿੱਚ ਜੇ ਆਪਾਂ ਦੇਖੀਏ ਇੱਕ ਮੁੱਠ ਵੀ ਪਨੀਰੀ ਵਾਲੇ ਝੋਨੇ 'ਚ ਰਲ ਜੇ ਨਾ, ਤਾਂ ਬਹੁਤ ਜ਼ਿਆਦਾ ਜਿਹੜਾ ਜੀ ਸਮੱਸਿਆ ਆ ਜਾਂਦੀ ਆ। ਇਸ ਲਈ ਆਪਾਂ ਬਈ ਹਰ ਸਾਲ ਹੀ ਜਿਹੜੇ ਬੀਜ ਉਹ ਝਾੜ ਕੇ ਰੱਖਦੇ ਹੁੰਦੇ ਆ ਤੇ ਤਿੰਨ ਕੁ ਸਾਲਾਂ ਦੇ ਵਿੱਚ ਬਈ ਇਹ ਜਿਹੜੀ ਵਧਵੇਂ ਬੂਟਿਆਂ ਦੀ ਸਮੱਸਿਆ ਉਹ ਬਿਲਕੁਲ ਹੀ ਖਤਮ ਹੋ ਗਈ। ਆਹ ਤੁਸੀਂ ਨਿਗਾਹ ਮਾਰ ਲਓ ਵੀ ਵਿਰਲੇ ਬੂਟੇ ਆ ਤੇ ਅੱਜ ਬਾਈ ਰੇਸ਼ਮ ਤੇ ਬਾਈ ਗੋਰਾ ਜਿਹੜੇ ਆਏ ਵੇ ਆ, ਇਹ ਇਹਨਾਂ ਤੋਂ ਆਪਾਂ ਵਢਾ ਕੇ ਤੇ ਵਿੱਚ ਹੀ ਸਟਾ ਦਿੰਨੇ ਆ, ਕਿਉਂਕਿ ਹੁਣ ਟਾਈਮ ਆ, ਇਸ ਤੋਂ ਬਾਅਦ ਇਹ ਜਿਹੜਾ ਨਿਸਰ ਆਊਗਾ ਝੋਨਾ। ਤੇ ਜੇ ਤੁਹਾਨੂੰ ਵੀ ਬਈ ਇਹ ਸਮੱਸਿਆ ਹੈਗੀ ਆ ਤਾਂ ਤੁਸੀਂ ਦੋ ਕੁ ਸਾਲ ਬਾਈ ਬੀਜ ਝਾੜ ਕੇ ਰੱਖਿਓ, ਜਿੱਥੇ ਤੁਹਾਨੂੰ ਐਂ ਲੱਗਦਾ ਵੀ ਬੀਜ ਚੰਗਾ ਜਾਂ ਵਧਵੇਂ ਬੂਟੇ ਨਹੀਂ ਹੈ ਨਾ, ਕਿਉਂਕਿ ਉਦੋਂ ਆਪਾਂ ਜਿਹੜਾ ਕੋਈ ਵਧਵਾਂ ਬੂਟਾ ਹੁੰਦਾ ਨਾ ਉਦੋਂ ਵੱਢ ਵੀ ਸਕਦੇ ਆ ਤੇ ਤੁਹਾਡੀ ਵੀ ਇਹ ਸਮੱਸਿਆ ਜਿਹੜੀ ਬਿਲਕੁਲ ਖਤਮ ਹੋ ਜਾਊਗੀ। ਤੇ ਅੱਜ ਆਪਣਾ ਝੋਨਾ ਤਕਰੀਬਨ ਬਾਈ ਸੱਤਰ ਕੁ ਦਿਨਾਂ ਦਾ ਹੋ ਗਿਆ ਤੇ ਪਦਾਨ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪਾਤੀ ਸੀਗੀ, ਤਕਰੀਬਨ ਅੱਜ ਪੰਜ ਛੇ ਦਿਨ ਹੋ ਗਏ ਆ ਪਦਾਨ ਪਾਈ ਨੂੰ। ਤੇ ਅੱਜ ਆਪਾਂ ਇਹੀ ਹੱਲ ਕਰਨਾ ਵੀ ਜਿਹੜੇ ਆ ਤੁਹਾਨੂੰ ਵਿਰਲੇ ਬੂਟੇ ਦਿਖਦੇ ਆ ਨਾ ਵਧਵੇਂ, ਤੇ ਇਹ ਆਪਾਂ ਅੱਜ ਸਾਰੇ ਵਢਾ ਦਾਂਗੇ ਤੇ ਬੀ ਆਪਾਂ ਫੇਰ ਬਈ ਇਸ ਸਾਲ ਵੀ ਜਿਹੜਾ ਝਾੜ ਕੇ ਹੀ ਰੱਖਣਾ। ਇਧਰਲੇ ਵਾਹਨ ਦੇ ਵਿੱਚ ਵੀ ਆ ਦੇਖੋ ਵੀ ਵਿਰਲੇ ਬੂਟੇ ਹੀ ਆ, ਅੱਜ ਬਿਲਕੁਲ ਸਾਫ਼ ਕਰ ਦਾਂਗੇ। ਆ ਹੁਣ ਨਿਸਰੀ ਜਾਂਦੇ ਆ ਕੁਛ ਤਾਂ, ਇਹ ਜੇ ਆਪਾਂ ਨਾ ਵੱਢੇ ਤਾਂ ਇਹ ਬੀਜ ਥੱਲੇ ਝੜੂਗਾ ਤੇ ਅਗਲੀ ਵਾਰੀ ਜਿਹੜੀ ਹੋਰ ਸਮੱਸਿਆ ਆਊਗੀ। ਤੇ ਇਹਦਾ ਹੱਲ ਇਹੀ ਹੈ ਵੀ ਬਾਈ ਇੱਕ ਤਾਂ ਬੀਜ ਝਾੜ ਕੇ ਰੱਖੋ ਤੇ ਦੂਜਾ ਬਾਈ ਜਿਹੜਾ ਆਪਾਂ ਜਦੋਂ ਵਧਵੇਂ ਬੂਟੇ ਹੁੰਦੇ ਆ ਤੇ ਜੇ ਆਪਾਂ ਉਹਨਾਂ ਨੂੰ ਵੱਢ ਕੇ ਸਿੱਟ ਦਾਂਗੇ ਨਾ, ਤਾਂ ਉਹ ਜਿਹੜਾ ਸਮੱਸਿਆ ਆਪਣੀ ਉਹ ਬਿਲਕੁਲ ਖਤਮ ਹੋ ਜਾਊਗੀ। ਝੰਡਾ ਰੋਗ ਕਹਿ ਦਿੰਦੇ ਆ ਕਈ, ਵਧਵੇਂ ਬੂਟੇ ਕਹਿ ਦਿੰਦੇ ਆ ਨਾ। ਸਾਡੇ ਵੀ ਇਹ ਸਮੱਸਿਆ ਸੀਗੀ ਭਾਈ, ਜਦੋਂ ਦਾ ਆਪਾਂ ਬੀਜ ਝਾੜ ਕੇ ਰੱਖਣ ਲੱਗੇ ਆ ਤੇ ਉਦੋਂ ਦਾ ਬਿਲਕੁਲ ਜਿਹੜੀ ਇਹ ਸਮੱਸਿਆ ਖਤਮ ਹੋ ਗਈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।